ਅਜਨਾਲਾ ਦੀ ਧੀ Canada 'ਚ ਬਣੀ ਵੱਡੀ ਅਫਸਰ, ਮਾਪਿਆਂ ਦਾ ਨਾਮ ਕੀਤਾ ਰੋਸ਼ਨ, ਲੋਕ ਦੇ ਰਹੇ ਹਨ ਵਧਾਈਆਂ। ਹਰ ਮਾਂ-ਬਾਪ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦੇ ਬੱਚੇ ਪੜ੍ਹ ਲਿਖ ਕੇ ਉੱਚ ਮੁਕਾਮ ਤੇ ਪਹੁੰਚਣ। ਅਜਿਹਾ ਹੀ ਮਾਰਕਾ ਜ਼ਿਲ੍ਹਾ ਅੰਮ੍ਰਿਤਸਰ ਦੇ ਕਸਬਾ ਅਜਨਾਲਾ ਦੀ 25 ਸਾਲਾ ਧੀ ਨੇ ਮਾਰਿਆ ਹੈ, ਜੋ ਕਿ ਸਟੱਡੀ ਵੀਜ਼ੇ ਤੇ Canada ਗਈ ਸੀ, ਜਿੱਥੇ ਉਹ ਪੜ੍ਹ ਲਿਖ ਕੇ ਵੱਡੀ ਪੁਲਿਸ ਅਫਸਰ ਬਣੀ ਹੈ ਅਤੇ ਆਪਣੇ ਮਾਂ-ਬਾਪ ਦਾ ਅਤੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ। ਵਿਦੇਸ਼ ਵਿੱਚ ਪੁਲਿਸ ਅਫਸਰ ਬਣੀ ਲੜਕੀ ਦੇ ਘਰ ਖੁਸ਼ੀ ਦਾ ਮਾਹੌਲ ਹੈ ਅਤੇ ਮਾਪਿਆਂ ਨੂੰ ਲੋਕ ਵਧਾਈਆਂ ਦੇ ਰਹੇ ਹਨ।
ਤੇ ਉਹ 2016 ਦਸੰਬਰ ਦੇ ਵਿੱਚ ਗਈ ਸੀ ਤੇ ਜਨਵਰੀ ਦੇ ਵਿੱਚ ਸਟੱਡੀ ਸਟਾਰਟ ਕੀਤੀ ਸੀ ਉਹਨੇ। ਬੇਟੀ ਗਈ ਸੀ, ਬਿਜ਼ਨਸ ਮੈਨੇਜਮੈਂਟ ਦਾ ਲੈ ਕੇ ਗਈ ਸੀ। ਉਸ ਤਰ੍ਹਾਂ 2 ਸਾਲ ਦਾ ਉਹਨੇ ਕੋਰਸ ਕੀਤਾ, ਉਹਦੇ ਬਾਅਦ ਫਿਰ ਇੱਕ ਉਹਨੇ ਡਿਗਰੀ ਕੀਤੀ ਸੀ ਤੇ 22 ਚ ਉਹਦੀ ਪੀਆਰ ਹੋਈ ਮਈ ਚ, ਤੇ ਫਿਰ ਉਹਨੇ ਟਰਾਈ ਕੀਤੀ ਮਤਲਬ ਪੁਲਿਸ ਵਾਸਤੇ, ਸਿਕਿਉਰਿਟੀ ਦਾ ਕੰਮ ਕਰਦੀ ਰਹੀ ਪਹਿਲਾਂ 3 ਸਾਲ, ਤੇ ਹੁਣ ਉਹਨੇ ਕਰੈਕਸ਼ਨਲ ਪੀਸ ਆਫੀਸਰ ਦੀ ਜਿਹੜੀ ਜੌਬ ਆ ਉਹਨੇ ਉੱਥੇ ਲਈ ਹੈ ਜੀ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ?
ਹਾਂਜੀ, ਬੜੀ ਰੱਬ ਦੀ ਕਿਰਪਾ ਜੀ। ਜਿਹੜਾ ਅੱਜ ਕੱਲ੍ਹ ਬੱਚਿਆਂ ਨੂੰ ਕੰਮ ਮਿਲਣਾ ਮੁਸ਼ਕਲ ਹੋਇਆ ਪਿਆ ਉੱਥੇ। ਇਹ ਆ ਵੀ ਜਿਹੜੀ ਸਰਕਾਰੀ ਜੌਬ ਆ ਉਹ ਤੇ ਫਿਰ ਬੜੀ ਵਧੀਆ ਗੱਲ ਆ, ਅਗਾਂਹ ਪਰਿਵਾਰ ਵਾਸਤੇ ਵੀ ਬੈਨੀਫਿਟ ਆ, ਫਿਰ ਉਹਦੀ ਪੈਨਸ਼ਨ ਵੀ ਲੱਗੇਗੀ ਤੇ 35 ਸਾਲ ਦੀ ਜੌਬ ਆ, ਫਿਰ ਅਗਾਂਹ ਤਰੱਕੀ ਦੇ ਪ੍ਰਮੋਸ਼ਨ ਦੇ ਚਾਂਸ ਵੀ ਹੈ ਨੇ, ਤੇ ਬੱਚਾ ਚਲੋ ਕੁਛ ਨਾ ਕੁਛ ਬਣਨਾ ਚਾਹੁੰਦਾ ਤੇ ਉਹਨੂੰ ਮੌਕਾ ਮਿਲ ਜਾਂਦਾ ਜੀ ਪੂਰਾ।
ਮਾਣ ਕਿੰਨਾ ਕੁ ਹੈ ਧੀ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨਾਮ
ਹਾਂਜੀ, ਬੜੀ ਖੁਸ਼ੀ ਹੈ ਜੀ। ਧੀਆਂ ਨੂੰ ਆਪਾਂ ਵਿਤਕਰਾ ਕਰਦੇ ਹਾਂ, ਪਰ ਅਸੀਂ ਅੱਜ ਤੱਕ ਨਹੀਂ ਕੀਤਾ। ਪੜ੍ਹਾਈ ਦੇ ਵਿੱਚ ਵੀ ਉਹਨੂੰ ਪੂਰਾ ਮੌਕਾ ਦਿੱਤਾ, Canada ਜਾਣ ਵਾਸਤੇ ਵੀ ਪੂਰਾ ਖਰਚ ਵੱਲੋਂ ਹਰ ਪੱਖ ਤੋਂ ਅਸੀਂ ਉਹਦੀ ਮਦਦ ਕਰਦੇ ਰਹੇ ਹਾਂ। ਤੇ ਮਤਲਬ ਸਾਨੂੰ ਕੋਈ ਫਰਕ ਮਹਿਸੂਸ ਨਹੀਂ ਹੁੰਦਾ, ਸਾਨੂੰ ਸਗੋਂ ਬਹੁਤ ਖੁਸ਼ੀ ਆ ਵੀ ਅੱਜ ਉਹ ਇਸ ਮੁਕਾਮ ਤੇ ਪਹੁੰਚੀ ਆ। ਤੇ ਅਗਾਂਹ ਚਲੋ ਬੇਟਾ ਵੀ ਉਹਦੀ ਪ੍ਰੇਰਨਾ ਲੈ ਕੇ, ਹੋਰ ਧੀਆਂ ਵੀ ਪ੍ਰੇਰਨਾ ਲੈ ਕੇ ਤੇ ਅਗਾਂਹ ਵੱਧ ਸਕਦੀਆਂ ਜੀ।
ਮੇਰਾ ਨਾਮ ਸੁਖਦੀਪ ਸਿੰਘ ਹੈ ਜੀ। ਅਜਨਾਲਾ ਸਾਡਾ ਸ਼ਹਿਰ ਹੈ ਜੀ। ਤੇ
ਕੀ ਕਹਿਣਾ ਚਾਹੁੰਦੇ ਹੋ, ਸਿਸਟਰ ਵੱਲੋਂ ਇੱਕ ਵੱਡਾ ਮੁਕਾਮ ਹਾਸਲ?
ਸਿਸਟਰ ਕਰੈਕਸ਼ਨਲ ਪੀਸ ਆਫੀਸਰ ਬਣ ਗਈ ਜੀ, ਬੜਾ ਮਾਣ ਵਾਲੀ ਗੱਲ ਆ। ਸਾਰੇ ਪਰਿਵਾਰ ਵਾਸਤੇ, ਸਾਰੇ ਏਰੀਆ ਵਾਸਤੇ ਵੀ ਬਹੁਤ ਮਾਣ ਵਾਲੀ ਗੱਲ ਹੈ ਜੀ। ਤੇ ਮੈਂ ਵੀ ਉਹਨਾਂ ਦੇ ਕੋਲ ਹੀ ਜਾਣਾ ਆ, ਸਪੋਰਟ ਕਰਨਗੇ ਕਾਫੀ।
ਕਿੰਨੀ ਕੁ ਖੁਸ਼ੀ ਹੈ ਜੀ, ਭੈਣ ਨੇ ਨਾਮ ਰੋਸ਼ਨ ਕੀਤਾ, ਮਾਤਾ ਪਿਤਾ ਦਾ ਨਾਮ ਰੋਸ਼ਨ?
ਬਹੁਤ ਹੀ ਖੁਸ਼ੀ ਹੈ ਜੀ, ਸਾਰਿਆਂ ਨੂੰ ਬਹੁਤ ਖੁਸ਼ੀ ਹੈ ਤੇ ਬਹੁਤ ਹੀ ਵਧੀਆ ਮੁਕਾਮ, ਉਹਨਾਂ ਦੀ ਮਿਹਨਤ ਨੂੰ ਫਲ ਲੱਗਾ ਜੀ। ਬਾਕੀ ਉਹ ਗੱਲ ਸਹੀ ਹੈ ਵੀ ਜਿਹੜੀਆਂ ਬੇਟੀਆਂ ਨੇ ਉਹ ਵੱਧ ਤਰੱਕੀ ਕਰਦੀਆਂ, ਆਪਣੀ ਟੀਚੇ ਵੱਲ ਜ਼ਿਆਦਾ ਫੋਕਸ ਕਰਦੀਆਂ ਮੁੰਡਿਆਂ ਨਾਲੋਂ। ਤੇ ਬਾਕੀ ਚਲੋ ਸਾਰੇ ਆਪੋ ਆਪਣੇ ਵਧੀਆ ਜੀ।
ਮੇਰਾ ਨਾਮ ਰਣਬੀਰ ਕੌਰ ਜੀ, ਬੇਟੀ ਦਾ ਨਾਮ ਕੋਮਲਜੀਤ ਕੌਰ ਜੀ।
ਹਾਂਜੀ, ਬੇਟੀ ਨੇ ਬਾਹਰ ਜਾ ਕੇ ਤਰੱਕੀ ਕੀਤੀ, ਚਲੋ ਸਾਨੂੰ ਵਧੀਆ ਲੱਗਦਾ, ਮਾਣ ਮਹਿਸੂਸ ਹੁੰਦਾ ਬੇਟੀ ਤੇ। ਚਲੋ ਉਹਦੀ ਪੜ੍ਹਾਈ ਦਾ ਮੁੱਲ ਪੈ ਗਿਆ ਤੇ ਬਹੁਤ ਚੰਗਾ ਲੱਗਦਾ ਸੁਣ ਕੇ।
ਲੱਗਦਾ ਕਾਫੀ ਮਿਹਨਤੀ ਸੀ, ਮਿਹਨਤ ਉਹਦੀ ਰੰਗ ਲਿਆਈ।
ਹਾਂਜੀ, ਬਹੁਤ ਮਿਹਨਤ ਕਰਦੀ, ਰਾਤ ਨੂੰ 2-2, 2:30-2:30 ਵਜੇ ਤੱਕ ਪੜ੍ਹਦੀ ਰਹਿੰਦੀ ਤੇ ਉਹਦਾ ਸੁਪਨਾ ਹੀ ਮੈਂ ਕੋਈ ਮਤਲਬ ਆਫਿਸਰ ਲਾਈਨ ਲੈਣੀ ਆ। ਇਹ ਨਹੀਂ ਪਤਾ ਕਿ ਉਹਨੇ ਇਸ ਤਰ੍ਹਾਂ ਮਤਲਬ ਪੁਲਿਸ ਵਾਲੀ ਲਾਈਨ 'ਚ ਜਾਣਾ। ਇਹ ਗਲਤ ਗੱਲ ਆ ਕਿ ਬੇਟੀ ਨੂੰ ਤੁਸੀਂ ਬੇਟੀ ਦੇ ਨਾਲ ਵਿਤਕਰਾ ਕਰੋ। ਸਾਡੇ ਦਿਮਾਗ 'ਚ ਵੈਸੇ ਇਹੋ ਜਿਹੀ ਕੋਈ ਗੱਲ ਕਦੀ ਨਹੀਂ ਆਈ ਕਿ ਇਹ ਬੇਟੀ ਆ, ਇਹਨੂੰ ਨਹੀਂ ਪੜ੍ਹਾਉਣਾ ਜਾਂ ਕੋਈ ਇਹਦੇ ਤੇ ਖਰਚਾ ਕਰੇ, ਬੇਗਾਨਾ ਧਨ ਆ। ਇਹੋ ਜਿਹੀ ਕਦੀ ਵੀ ਮਨ 'ਚ ਗੱਲ ਨਹੀਂ ਆਈ। ਬਸ ਇਹੀ ਆਇਆ ਵੀ ਜੇ ਪੜ੍ਹਨ ਵਾਲੀ ਹੈ ਤੇ ਇਹਨੂੰ ਸਪੋਰਟ ਕਰਨਾ ਹੈ ਜਿੱਥੋਂ ਤੱਕ ਹੋ ਸਕੇ। ਹਾਂਜੀ, ਸੋ ਉਹਦੇ ਪਾਪਾ ਨੇ ਕੀਤਾ ਉਹਨੂੰ ਸਪੋਰਟ।